ਪ੍ਰਸ਼ਾਦੇ ਲਾਹ ਕੇ ਬੈਠੀ ਹੈ ਤੇ ਟੀਮ ਨੂੰ ਇੰਤਜ਼ਾਰ ਕਰ ਰਹੀ ਹੈ ਵੀ ਕਿਹੜੇ ਕਿਹੜੇ ਨੇ ਲੰਗਰ ਛਕ ਲਿਆ। ਤੇ ਦਿਖਾਉਣੇ ਆ ਤੁਹਾਨੂੰ ਸਾਰੀ ਮਾਤਾ ਜੀ। ਹਾਂਜੀ ਮਾਤਾ ਜੀ, ਕਿੰਨੇ ਕੁ ਬੰਦੇ ਲੰਗਰ ਛਕ ਲੈਂਦੇ ਨੇ ਹੱਥ ਨੂੰ?
ਛਕ ਹੀ ਲੈਂਦੇ ਪੁੱਤ, 20-25 ਬੰਦੇ।
ਹਾਂ, 20-25 ਬੰਦੇ।
ਹਾਂ।
ਤੇ ਫਿਰ ਤੁਸੀਂ ਆਪ ਬਣਾਉਣੇ ਰੋਟੀ?
ਰੋਟੀ ਮਾਈ ਲਾਈ ਹੋਈ ਹੈ, ਨਾਲ ਆਪ ਲੱਗ ਜਾਂਦੇ ਆ, ਰਲ ਮਿਲ ਕੇ ਚਲਾ ਲੈਂਦੇ ਦੋਨੇ।
ਅੱਛਾ, ਅੱਛਾ।
ਦਾਲ ਪਾਣੀ ਬਣਾ ਲੈਂਦੇ ਆ, ਜੋ ਟਾਈਮ ਲੱਗਦਾ ਉਹ ਆਂਗਣਵਾੜੀ ਜਾਂਦੀ ਹੈ ਫਿਰ।
ਅੱਛਾ, ਅੱਛਾ।
ਉਹ ਪਹਿਲਾਂ ਪਹਿਲਾਂ ਬਣਾ ਕੇ ਜਾਂਦੀ ਹੈ।
ਸਾਰੀ ਰੋਟੀ ਪਾਣੀ ਆਪ ਦਿੰਦੇ ਹੋ ਸਾਰਿਆਂ ਜਣਿਆਂ ਨੂੰ?
ਸਾਰਿਆਂ ਨੂੰ ਆਪ, ਚਾਹ ਪਾਣੀ, ਰੋਟੀ ਟੁੱਕ ਸਾਰਾ, ਠੰਡਾ ਤੱਤਾ ਜਿਹੜਾ ਕੋਈ ਮੰਗਦਾ, ਕੋਈ ਸਮੋਸਾ ਮੰਗੇ, ਕੋਈ ਬ੍ਰੈਡ ਮੰਗੇ, ਕੋਈ ਹੋਰ ਲੱਲ ਪੱਲ ਸਾਰਾ ਦੇਣਾ ਪੈਂਦਾ।
ਹਾਂ, ਆਹ ਦੇਖੋ, ਸੱਚੀ ਗੱਲ ਹੈ ਇਹ। ਆਹ ਦੇਖ, ਹੁਣ ਦੁਬਾਰੇ ਰੋਟੀਆਂ ਲੈਣ ਆ ਗਏ। ਆਹ ਦੇਖ, ਇਹ ਅੱਧ ਵਿਚਾਲੇ ਪਾਣੀ ਪੀਂਦਾ ਨਹੀਂ, ਇਹ ਕਹਿੰਦਾ ਹਜੇ ਮੇਰਾ ਅੱਧ ਵਿਚਾਲਾ ਆਇਆ ਨਹੀਂ। ਪਾਣੀ ਕਦੋਂ ਪੀਏਗਾ?
ਪਾਣੀ ਨਾਲ ਲੈ ਕੇ ਜਾਂਦਾ ਫਿਰ।
ਨਾਲ ਲੈ ਕੇ ਜਾਣਾ?
ਬੁਰਕੀ ਲੱਗ ਜਾਂਦੀ ਹੈ।
ਬੁਰਕੀ ਲੱਗ ਜਾਂਦੀ ਹੈ, ਠੀਕ ਹੈ, ਠੀਕ ਹੈ। ਤੇ ਆਹ ਦੇਖ ਹੁਣ ਇਹਨੇ ਇਹ ਰੋਟੀਆਂ, ਇਹ ਤੇ ਤੁਹਾਨੂੰ ਮੈਂ ਸੱਚੀ ਗੱਲ ਦਿਖਾਉਣਾ। ਇਹ ਆਹ ਦੇਖਿਓ, ਆਹ ਦੇਖ ਹੁਣ ਬੇਬੇ ਤੋਂ ਕਹਿੰਦਾ, "ਬੇਬੇ ਰੋਟੀ ਦੇ ਦੇ।" ਇਹ ਆਹ ਦੇਖ ਹੁਣ ਉੱਥੇ ਬਹਿ ਕੇ, ਇਹ ਆਹ ਦੇ ਬੇਬੇ ਤੋਂ ਧਰਾ ਲਈਆਂ ਨੇ ਚਾਰ ਪੰਜ ਰੋਟੀਆਂ ਤੇ ਰੇਲ ਬਣਾ ਦੂੰ ਹੁਣ ਦੇਖੀ ਜਾਏ। ਤੇ ਚਲੋ ਬਾਈ, ਇਹ ਤਾਂ ਹਾਸੀ ਮਜ਼ਾਕ ਚੱਲੀ ਜਾਂਦਾ ਨਾ। ਤੇ ਇੱਧਰ ਸਾਰੀ ਟੀਮ ਆਪਣੀ ਬੈਠੀ ਹੈ। ਤੇ ਹੈਂ? ਹੋ ਗਿਆ ਟਾਈਮ?
ਹਾਂਜੀ, ਹੋ ਗਿਆ ਟਾਈਮ।
ਚਲੋ ਵਧੀਆ ਗੱਲ ਆ। ਤੁਹਾਨੂੰ ਦਿਖਾਉਣੇ ਆ ਇੱਧਰ ਸਾਰੇ ਕਲਾਕਾਰ।
ਬਾਈ, ਰੋਟੀ ਲੈ ਕੇ ਦੇਈਂ ਬਾਈ ਬਣ ਕੇ।
ਆਹ ਦੇਖੋ।
ਰੋਟੀ ਖਾ ਲਓ ਗਾਇਸ।
ਹਾਂ, ਰੋਟੀਆਂ ਖਾ ਰਹੀ ਆ ਸਾਰੀ ਟੀਮ।
ਲੈ ਕੇ ਦੇਈਂ ਬਾਈ ਬਣ ਕੇ ਰੋਟੀ ਖਾ
ਹਾਂ, ਬਾਈ। ਰੋਟੀ ਆ ਜਾਂਦੀ ਆ ਬਾਈ, ਕੋਈ ਗੱਲ ਨਹੀਂ।
ਉਹ ਕਾਕੂ, ਤੁਸੀਂ ਲਿਆ ਦਿਓ, ਕਾਕੂ ਨੂੰ ਕਹੀਂ ਇੱਧਰ ਰੋਟੀ ਲਿਆ ਦਿਓ।
ਹੋਰ ਸਰ, ਠੀਕ ਠਾਕ ਹੋ?
ਲਾਈਟਾਂ ਲੂਟਾਂ ਤਾਂ ਛੱਡ ਲਓ, ਫੇਸ ਸਾਡੇ ਕਾਲੇ ਆਈ ਜਾਂਦੇ ਆ। ਕਾਲੇ ਕਲੂਟੇ। ਕਾਲੇ ਕਲੂਟੇ ਹੈਗੇ ਆ ਅਸੀਂ।
ਨਾ ਨਾ ਬਾਈ ਨਾ, ਬਹੁਤ ਸਾਰੇ ਟੀਮ ਬਹੁਤ ਵੱਡਾ ਗੱਗੂ ਗੱਲ। ਚਲ ਕੋਈ ਗੱਲ ਨਹੀਂ, ਚੱਲ ਰਿਹਾ ਸ਼ੂਟ ਵਧੀਆ ਢੰਗ ਨਾਲ। ਤਿਆਰੀਆਂ ਹੋ ਰਹੀਆਂ ਨੇ ਹਜੇ, ਲੰਗਰ ਪਾਣੀ ਭੋਜਨ ਛਕ ਰਹੇ ਨੇ। ਕਿਉਂ ਬਾਪੂ ਜੀ, ਪ੍ਰਸ਼ਾਦੇ ਛਕ ਲਏ?
ਛਕੀ ਜਾਂਦੇ ਪੁੱਤ।
ਆਪਾਂ ਕੋਈ ਗੱਲ ਨਹੀਂ, ਪਹਿਲਾਂ ਤੁਹਾਨੂੰ ਛਕਾ ਕੇ ਫੇਰ ਛਕਾਂਗੇ। ਹਾਂ ਜੀ ਮਾਤਾ ਜੀ।
ਹਾਂਜੀ।
ਛਕ ਲਏ ਪ੍ਰਸ਼ਾਦੇ?
ਛਕੀ ਜਾਂਦੇ ਪੁੱਤ।
ਅੱਛਾ।
ਤੂੰ ਖਾ ਲਈ?
ਹਾਂ, ਬਾਪੂ ਦੇ ਨਾਲ ਹੀ ਖਾਣੀ ਬੀਬੀ ਰੋਟੀ ਤੂੰ, ਹੈਂ?
ਹਾਂ, ਆਈਂ ਹੈ।
ਬੜਾ ਪਿਆਰ ਆ ਤੁਹਾਡਾ ਨਾ ਜੋੜੀ ਦਾ।
ਨਜ਼ਰ ਨਾ ਲਾ ਦੀਂ।
ਨਾ ਨਾ ਨਾ, ਮੇਰੀ ਤਾਂ ਨਜ਼ਰ ਊਈਂ ਨਹੀਂ ਲੱਗਦੀ। ਆਹ ਦੇਖੋ।
ਸੱਚਾ ਪਿਆਰ ਹੁੰਦਾ ਨਾ, ਨਜ਼ਰ ਨਹੀਂ ਲੱਗਦੀ।
ਆਹ ਦੇਖੋ, ਬੇਬੇ ਤੇ ਬਾਪੂ ਇੱਕ ਥਾਲ 'ਚ ਖਾਂਦੇ ਨੇ। ਦੇਖੋ ਕਿੰਨੀ ਵਧੀਆ ਜੋੜੀ ਹੈ ਤੇ ਪਿਆਰ ਵੀ ਕਿੰਨਾ ਵਧੀਆ ਇਹਨਾਂ ਦਾ।
53 ਸਾਲ ਪੁਰਾਣੀ ਜੋੜੀ ਹੈ ਕਿਆ?
53 ਸਾਲ ਪੁਰਾਣੀ ਜੋੜੀ ਹੈ ਬਾਪੂ?
ਹਾਂਜੀ, ਹਾਂਜੀ।
ਵੈਰੀ ਗੁੱਡ, ਬਹੁਤ ਸੋਹਣਾ। ਤੇ
71 ਦੀ ਸ਼ਾਦੀ ਹੈ।
71 ਦੀ ਸ਼ਾਦੀ ਹੈ। ਬਾਪੂ ਜੀ, ਲੜੇ ਤਾਂ ਨਹੀਂ ਕਦੇ ਜ਼ਿੰਦਗੀ 'ਚ? ਲੜੇ ਤਾਂ ਨਹੀਂ ਜ਼ਿੰਦਗੀ 'ਚ ਕਦੇ?
ਲੜੇ ਨਹੀਂ, ਗਿਣਤੀ ਨਹੀਂ ਕੋਈ, ਗਿਣਤੀ ਕੋਈ ਨਹੀਂ ਲੜਾਈ।
ਦਿਨ 'ਚ ਦੋ ਵਾਰੀ ਲੜਦੇ ਆ।
ਤੇ ਹੁਣ ਬੀਬੀ ਰੋਟੀ ਲੈਣੀ ਹੈ ਨਾ?
ਹਾਂ, ਰੋਟੀ ਲੈਣੀ।
ਅੱਛਾ।
ਤੱਤੇ ਪਾਣੀ ਦਾ ਗਲਾਸ ਹੋਵੇ ਨਾ, ਉਹਦੇ ਨਾਲ ਵੀ ਅਸੀਂ ਮੰਨ ਜਾਂਦੇ ਹਾਂ।
ਅੱਛਾ।
ਹਾਂ।
ਤੱਤਾ ਪਾਣੀ ਪੀ ਲੈਂਦੇ ਹੋ।
ਠੀਕ ਹੈ, ਠੀਕ।
ਮੰਨਣ ਦਾ ਸਾਡਾ ਇਹ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਲੜ ਵੀ ਪੈਨੇ ਆ, ਅੱਜ ਬਾਅਦ ਜੇ ਪਾਣੀ ਪੀਣਾ, ਪਾਣੀ ਮੈਨੂੰ ਹੀ ਫੜਾਉਣਾ ਪਊਗਾ।
ਅੱਛਾ, ਇੰਨਾ ਪਿਆਰ ਹੈ।
ਹਾਂ, ਲੜਨ ਦਾ ਕੀ ਫਾਇਦਾ ਫਿਰ, ਦੱਸ।
ਮੈਨੂੰ ਵੀ ਇੰਨਾ ਪਿਆਰ ਹੈ ਵੀ ਮੈਂ ਪਾਣੀ ਮੋੜਦਾ ਨਹੀਂ, ਮੈਂ ਉਹਦੀ ਪੀ ਲੈਂਦਾ, ਮੈਂ ਕੁੱਟ ਨਾ।
ਇਹ ਉਹਦੀ ਪੀ ਲੈਂਦੇ ਆ।
ਠੀਕ ਹੈ, ਠੀਕ ਹੈ। ਚਲੋ, ਬਹੁਤ ਵਧੀਆ ਗੱਲ ਹੈ ਜੀ ਤੇ thank you ਬਾਪੂ ਜੀ।
ਓਕੇ, ਧੰਨਵਾਦ ਬਹੁਤ ਬਹੁਤ।
Okay, okay. ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਬੋਲੇ ਨਹੀਂ, ਕੀ ਗੱਲ, ਲੜ ਕੇ ਤਾਂ ਨਹੀਂ ਆਏ?
ਨਹੀਂ, ਲੜ ਕੇ ਨਹੀਂ ਆਏ ਜੀ।
ਹਾਂ।
ਮੈਂ ਨਾ ਥੋੜਾ ਜਿਹਾ ਕੰਮ 'ਚ ਬਿਜ਼ੀ ਸੀਗਾ ਅੰਕਲ ਜੀ। ਤੇ ਬਸ ਮੈਂ ਤਾਂ ਹੀ ਬਿਜ਼ੀ ਸੀਗਾ ਜੀ ਥੋੜਾ ਜਿਹਾ।
ਅੱਛਾ ਅੱਛਾ।
ਬਾਕੀ ਤੁਸੀਂ
ਆਹ ਦੇਖੋ, ਆਹ ਸਾਰਾ ਭੋਜਨ ਆਪਣਾ ਥਾਲੀਆਂ 'ਚ ਪੈ ਚੁੱਕਿਆ। ਹਾਂ ਬੇਟੇ, ਕਿੰਨੀਆਂ ਰੋਟੀਆਂ ਹੈਗੀ?
ਮੈਂ 12 ਖਾਣੀ ਹੁੰਦੀ।
ਇੱਕ ਟਾਈਮ ਦੀਆਂ? Very good, very ਠੀਕ ਹੈ, ਠੀਕ ਹੈ।
ਜੀ ਜੀ ਜੀ।
ਫਿਰ 12 ਬਿਨਾਂ ਆਪਣਾ ਸਰਦਾ ਨਹੀਂ ਨਾ।
ਹਾਂ, ਸਰਦਾ ਨਹੀਂ, ਠੀਕ ਹੈ। ਹਾਂ, ਕਿਵੇਂ ਕਿਵੇਂ ਕਿਵੇਂ?
12 ਘੱਟ ਦੱਸਦੇ ਆ ਨਾ, ਲਿੱਸੇ ਹੋ ਗਏ ਥੋੜੇ।
ਅੱਛਾ ਅੱਛਾ।
ਡਾਈਟਿੰਗ ਤੇ ਆ।
ਡਾਈਟਿੰਗ ਤੇ ਆ।
12 ਖਾਂਦੇ ਨੇ, 17 18 ਖਾਂਦੇ ਹੁੰਦੇ।
ਠੀਕ ਹੈ, ਠੀਕ ਹੈ। ਚਲੋ ਵਧੀਆ ਗੱਲ ਆ ਬਾਈ।
ਮੇਰੀ ਗੱਲ ਤਾਂ ਸੁਣ ਲਾ ਮਨਾ। ਤੂੰ ਬਈ ਸਾਡੇ ਵਿੱਚ ਕਿਉਂ ਰੋਟੀ ਬਹਿ ਕੇ ਖਾਵੇਂਗਾ? ਜਾਂ ਇੱਕ ਮੈਂ ਚੱਕ ਕੇ ਖਾ ਲੈਂਦੇ ਆ।
ਇਹ ਖਾ ਕੇ ਹੁਣ ਮਾੜਾ ਜਿਹਾ ਢਿੱਡ ਤੇ ਹੱਥ ਫੇਰ ਦੇ ਬਾਈ। ਅਜੇ ਖਾ ਰਿਹਾ, ਅਜੇ ਕਹਿੰਦਾ ਚੱਲੀ ਜਾਂਦਾ ਕੰਮ। ਕਰਮਜੀਤ ਜੀ, ਛਕ ਲਏ ਜੀ ਪ੍ਰਸਾਦੇ?
ਹਾਂਜੀ ਹਾਂ, ਛਕ ਲਏ ਬਾਈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਬੰਦਾ ਹੱਥ ਨਹੀਂ ਚਿਕਨ ਖਾਂਦਾ, ਤੜਕੇ ਮੂੰਗੀ।
ਕੀ ਖਾਂਦਾ?
ਹੱਥ ਨਹੀਂ ਚਿਕਨ ਖਾਂਦਾ ਪੈਗ ਨਾਲ ਇਹ।
ਅੱਛਾ।
ਤੇ ਤੜਕੇ ਮੂੰਗੀ ਖਾਂਦਾ ਫਿਰ ਇਹ।
ਤੂੰ ਐ ਕਿ ਬੈਠਾ ਪੈਰੀ ਭਰ, ਕਦੇ ਰੋਟੀ ਹਾਜ਼ਮ ਨਹੀਂ ਆਈ।
ਇੱਧਰ ਪਤਲੀ ਜਿਹੀ ਕੁੜੀ ਬਹਿ ਗਈ ਸੀ ਕੋਲੇ ਆ ਕੇ।
ਠੀਕ ਹੈ, ਠੀਕ ਹੈ, ਠੀਕ।
ਕੀ ਬਣਾਉਂਦਾ ਪਿਆ ਅੰਕਲ?
ਵਲੌਗ ਬਣਦਾ।
ਹਾਂ।
ਰਾਤ ਰੋਟੀ ਪਈ ਜਾਂਦੀ।
ਬਾਕੀ ਬਾਈ ਬਹੁਤ ਵਧੀਆ।
ਸਾਰਾ ਕੁਝ ਓਰੀਜਨਲ ਦਿਖਦਾ ਫਿਰ ਬੰਦੇ ਨੂੰ।
ਘੈਂਟ ਆ ਕੰਮ, ਵਧੀਆ। ਸਾਰੀ ਟੀਮ ਤਿਆਰ ਹੋ ਰਹੀ ਹੈ ਹਨਾ। ਰੋਟੀ ਖਾ ਕੇ ਫਿਰ ਉਸ ਤੋਂ ਬਾਅਦ ਚਾਹ ਪੀਓਗੇ?
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਤੈਨੂੰ ਜ਼ਿਆਦਾ ਭੁੱਖ ਲੱਗੀ ਹੈ, ਮੈਨੂੰ ਲੱਗਦਾ ਘਰੇ ਤਾਂ ਤੂੰ ਖਾ ਕੇ ਨਹੀਂ ਆਉਂਦੀ ਹੈ ਨਾ।
ਨਾ ਵੀ, ਇੱਥੇ ਆ ਕੇ ਸਵਾਦ ਲੱਗਦਾ। ਇੱਥੇ ਸਾਡੀ ਸਾਰੀ YouTube family ਬੈਠੀ ਹੁੰਦੀ ਆ, ਤਾਂ ਸਵਾਦ ਲੱਗਦਾ।
ਮੈਂ ਮੈਂ ਆਪਦਾ ਪੇਪਰ
ਉਹਦੇ ਵਿੱਚ ਕਰੇਲੇ ਪਾਏ ਹੋਏ ਆ। ਕਰੇਲੇ ਪਾਏ, ਦਿਖਾ ਦੇ ਖੋਲ ਕੇ।
ਅੱਛਾ, ਤੁਸੀਂ ਨਾਲ ਲੈ ਕੇ ਆਉਂਦੇ ਹੋ।
ਨਾਲ ਲੈ ਕੇ ਆਉਂਦੇ ਭਾਈ।
ਇਹਨੂੰ ਆਪ ਦੀ ਰੋਟੀ ਪਸੰਦ ਆ।
ਮੈਂ ਵੀ ਪਾਣੀ ਨਹੀਂ ਆ ਨਾ ਫੁੱਟ ਜੂਗਾ।
ਖਾਲੀ ਨਹੀਂ ਹੈਗਾ, ਰੋਟੀਆਂ ਦਾ ਭਰਿਆ।
ਠੀਕ ਹੈ, ਠੀਕ ਹੈ ਜੀ, ਵਧੀਆ ਗੱਲਬਾਤ।
ਤੁਸੀਂ ਦੂਜਿਆਂ ਨੂੰ ਪੁੱਛ ਰਹੇ ਆ, ਖੁਦ ਖਾ ਲਈ ਰੋਟੀ?
ਹਾਂ, ਮੈਂ ਛਕ ਕੇ ਆਇਆ ਜੀ। ਵੈਰੀ ਗੁੱਡ, ਧੰਨਵਾਦ ਜੀ ਤੁਹਾਡਾ। ਇਹ ਮੇਰਾ ਬੇਟਾ ਹੈ, ਬਹੁਤ ਧਿਆਨ ਰੱਖਦਾ ਮੇਰਾ। ਉਹ ਸਾਹਮਣੇ ਮੇਰੀ ਕੁੜੀ ਬੈਠੀ ਹੈ ਤੇ ਇੱਧਰ ਆਪਣੀ ਭੈਣ ਬੈਠੀ ਹੈ। ਇਹਨੂੰ ਤੁਸੀਂ ਜਾਣਦੇ ਹੋਵੋਗੇ ਵੀ ਕੌਣ।
ਕਹਿ ਦਿੰਦਾ ਨਾ ਸਿੱਧਾ, ਮੇਰੀ ਵਾਈਫ ਬੋਲਦੀ।
ਵਾਈਫ ਬੋਲਦੀ ਆ।
ਹਾਂ, ਫਿਰ ਹੁਣ 2-4 ਦਿਨ ਤਾਂ ਹੈਗੀ ਆ।
ਮੈਂ ਧੱਕਾ ਨਹੀਂ ਹੋ ਗਿਆ? ਧੱਕਾ ਹੋ ਗਿਆ।
ਕੰਮਾਂ ਦੇ ਗਲ 'ਚ ਮੁਰਕੀ ਅੜ ਗਈ ਦੇਖ।
ਧੱਕਾ ਹੋ ਗਿਆ। ਹਾਏ, ਆਂਟੀ ਨੇ ਦੇਖ ਲੈ ਜੁੱਤੀਆਂ ਪੈਣੀਆਂ।
ਧੱਕਾ ਨਹੀਂ, ਗੱਲ ਕਿਵੇਂ ਲਾਈਆਂ ਸੀ ਇਹਦੇ।
ਬੀਬੀ, ਤੂੰ ਕਹਿ ਦੇ ਮੈਂ ਤੇਰੀ ਵਾਈਫ ਬੋਲਦੀ ਆ।
ਹਾਂ, ਕਹੇ ਦੇ ਨਾ ਸਿੱਧਾ, ਤੂੰ ਕਿਉਂ ਮੁੱਕਰੀ ਜਾਂਦਾ?
ਚਲੋ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, thank you ਸਾਰਿਆਂ ਦਾ। ਤੇ ਬਸ ਇਹ ਤੋਂ ਬਾਅਦ ਲੋਕੇਸ਼ਨ ਤੇ ਪਹੁੰਚਦੇ ਹਾਂ ਬਾਈ, thank you. ਇੱਧਰ ਸਾਡੇ ਸਰ ਪਹੁੰਚ ਚੁੱਕੇ ਨੇ ਜੀ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਸ਼ਾਦੇ ਛਕ ਲਏ?
ਹਾਂਜੀ ਹਾਂਜੀ, ਬਹੁਤ ਟਾਈਮ ਹੋ ਗਿਆ ਜੀ, ਰਾਤ ਹੀ ਖਾ ਲਈ ਸੀਗੀ।
ਅੱਛਾ, ਰਾਤ ਫਿਰ
ਉਹ ਫਿਰ ਤੜਕੇ ਫਿਰ ਟਾਈਮ ਨਹੀਂ ਲੱਗਦਾ, ਇੱਕ ਦਿਨ ਪਹਿਲਾਂ ਹੀ ਚੱਲਦਾ ਮੈਂ ਤਾਂ।
ਅੱਛਾ ਜੀ, ਇੰਨੇ ਫਿਕਰਮੰਦ ਹੋ ਤੁਸੀਂ, ਹੈਂ?
ਹਾਂ, ਪਹਿਲਾਂ ਫਿਰ ਬੰਦਾ ਡਿਊਟੀ ਤੇ ਪਾਬੰਦ ਚਾਹੀਦਾ ਹੈਗਾ।
ਅੱਛਾ ਜੀ।
ਹਾਂ, ਤੜਕੇ ਟਾਈਮ ਲੱਗੇ ਨਾ ਲੱਗਿਆ, ਕਹਿੰਦਾ ਰੋਟੀ ਖਾਣੀ, ਆਪਾਂ ਤਾਂ ਰਾਤ ਖਾ ਲਈ, ਹੁਣ ਆਹ ਦੇਖੋ ਟਾਈਮ ਲਾਈ ਜਾਂਦੇ।
ਹਾਂ, ਹਾਂ।
20 ਵਾਰੀ ਕਿਹਾ ਵੀ ਹੱਥ ਨਹੀਂ ਖਾ ਖਾ ਕੇ ਆਇਆ ਕਰੂ ਭਾਈ।
ਸਹੀ ਗੱਲ ਐ, ਐਵੇਂ ਮੂੰਹ ਦੁਖਣ ਲਾਉਣਾ, ਮੈਂ ਖਾਂਦਾ ਹੀ ਨਹੀਂਗਾ।
ਆਹ ਦੇਖੋ ਕਿੰਨੀਆਂ ਰੋਟੀਆਂ ਖਾ ਕੇ ਹੁਣ ਮੁੱਕਰਦਾ ਬੰਦਾ ਇਹ।
10 ਦਿਨ ਹੋ ਗਏ ਮੇਰੇ, ਮੈਂ ਰੋਟੀ ਛੱਡੀ ਨੂੰ।
ਬੰਦਾ ਇਹ ਮੁੱਕਰਦਾ ਹੁਣ।
ਨਾ, ਇਹ ਤਾਂ 15 20 ਖਾਂਦਾ, ਬਾਹਲੀਆਂ ਖਾਂਦੇ ਨਹੀਂ।
ਇੱਕ ਟਾਈਮ ਦੀਆਂ?
ਹਾਂ ਹਾਂ, ਇੱਕ ਟਾਈਮ ਦੀਆਂ।
ਹਾਂ।
ਆਹ ਟੋਕਤੀਆਂ, ਹੁਣ ਭੁੱਖ ਵੀ ਨਹੀਂ ਲੱਗਣੀ ਮੈਨੂੰ ਕੱਲ ਨੂੰ।
ਤਾਂ ਪੰਜਾਂ ਰੋਟੀਆਂ ਖਾਂਦਾ ਵੀ ਸਾਰੇ ਦਿਨ ਦੀਆਂ।
ਕੱਲ ਨੂੰ 20 25 ਖਾਣੀਆਂ ਪੈਣੀਆਂ ਹੁਣ ਮੈਨੂੰ।
ਅੱਛਾ ਅੱਛਾ।
ਉਹ ਰੋਟੀ ਵੀ ਛੱਡੀ ਵੀ ਆ, ਤਾਂ ਕਰਕੇ ਥੋੜਾ ਘੱਟ ਖਾਂਦਾ ਗਾ।
ਕਹਿੰਦੇ ਵਰਤ ਰੱਖਿਆ ਹੋਇਆ ਇਹਦਾ, ਹੈਂ?
ਹਾਂ, ਵਰਤ ਰੱਖਿਆ ਕਰਕੇ ਨਾ ਬਸ ਇਹ ਬਾਹਲੀਆਂ ਨਹੀਂ ਖਾਂਦਾ।
ਹਾਂ, ਉਹ ਪਿੱਛੇ ਕੁੜੀ ਕਹਿੰਦੀ ਵੀ ਮੈਂ ਵੀ ਕਿੰਨੀਆਂ ਖਾਂਦੀਆਂ ਇੱਕ ਇੱਕ ਦਿਨ ਦੀਆਂ?
ਤਾਂ ਹੀ ਐਂ ਲੱਗਦਾ ਰਹਿੰਦਾ ਜਿਵੇਂ ਨੌਵਾਂ ਮਹੀਨਾ ਲੱਗਣ ਹਰ ਵਕਤ। ਹੋਰ।
ਤੇ ਬਹੁਤ ਸੋਹਣਾ ਡਾਇਲੌਗ ਕੀ ਮਾਰਿਆ।
ਪੂਰਾ ਡਾਇਲੌਗ ਮਾਰਿਆ ਮੈਂ, ਹਰ ਵਕਤ ਐਂ ਲੱਗਾ ਰਹਿੰਦਾ ਜਿਵੇਂ ਨੌਵਾਂ ਮਹੀਨਾ ਲੱਗਿਆ ਹੁੰਦਾ। ਹੋਰ ਵੀ ਕਰਾ ਦਿੰਦੇ ਬੰਦੇ।
ਕਰਾ ਕੇ ਜਾਂਦੇ, ਸਾਡੇ ਕੀ ਕਰੀਏ ਅਸੀਂ ਇੱਕ ਟਾਈਮ ਦੀਆਂ 12।
ਨਾ ਹੁਣ ਕਿਵੇਂ ਕੀ ਕਹਿਤਾ ਤੁਹਾਨੂੰ?
ਹੁਣ ਤਾਂ ਕੁਝ ਨਹੀਂ ਕਿਹਾ। ਬਸ ਉਹ ਤਾਂ ਚੁੱਪ 'ਚ ਹੀ ਫਾਇਦਾ ਹੈ।
ਅੱਛਾ ਅੱਛਾ।
ਢਿੱਡ ਹੀ ਭੂੰਗਲ ਟਰਾਲੀਆਂ ਵਾਂਗੂ ਬਾਹਰ ਨੂੰ ਆਇਆ ਪਿਆ।
ਹਾਂ।
ਚੱਲਦੀ ਵੀਡੀਓ ਚ ਕਹਿੰਦਾ।
ਹਾਂ ਜੀ ਸਰ, ਇਹ ਮਤਲਬ ਉਹ ਕਹਿੰਦੇ ਵੀ ਅਸੀਂ ਤਾਂ ਮਤਲਬ ਉਹੀ ਕਹਿਤਾ ਇਹਨਾਂ ਨੇ ਵੀ ਐਂ ਜੇ ਆ।
ਉਹ ਨਹੀਂ, ਉਹ ਕਹਿਤਾ ਨਹੀਂ ਹੈਗਾ, ਇਹ ਚੀਜ਼ ਵੀ ਸਿਆ ਆਪਣੀ ਚੰਗੀ ਚੀਜ਼ ਚੰਗੀ ਤੇ ਕਹੀ ਜਾਂਦੀ ਹੈ ਨਾ, ਆਪਾਂ ਕਿਹੜਾ ਗਲਤ ਕਹਿਣੇ ਹੈਗੇ।
ਅੱਛਾ ਜੀ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਵੈਸੇ ਤੁਸੀਂ ਆਪ ਭੁੱਖੇ ਰਹਿ ਕੇ ਦੂਜਿਆਂ ਨੂੰ ਭੋਜਨ ਕਰਾਉਂਦੇ ਹੋ, ਹੈਂ?
ਹਾਂ, ਮੈਂ ਤਾਂ ਰਾਤ ਨੂੰ ਹੀ ਖਾ ਲੈਣਾ ਹੁੰਦਾ ਰੋਟੀ।
ਠੀਕ ਹੈ ਜੀ।
ਐਡਵਾਂਸ ਤੜਕੇ ਫਿਰ ਟਾਈਮ ਲੱਗ ਜਾਂਦਾ ਹੈਗਾ ਥੋੜਾ ਜਿਹਾ। ਇਹਦੇ ਕਰਕੇ ਬਸ ਐਂ ਆਰਡਰ ਕਰਨੀ ਪੈਂਦੀ ਹੈ।
ਠੀਕ ਹੈ ਜੀ।
ਬਹੁਤ ਲੱਕੀ ਦੇਖਾ ਲਾਡੀ ਬੈਠਾ ਹੈਗਾ ਤੇ ਲਾਡੀ ਵੀ ਐਂ ਕਰਦਾ ਮੇਰੇ ਵਰਗਾ ਲਾਡੀ ਵਿਚਾਰਾ, ਉਹ ਵੀ ਇੱਕ ਦਿਨ ਪਹਿਲਾਂ।
ਤੇ ਆਹ ਕੁੜੀ ਨੇ ਛਕ ਲਏ ਪ੍ਰਸ਼ਾਦੇ? ਹੈਲੋ, ਸਤਿ ਸ਼੍ਰੀ ਅਕਾਲ।
ਖਾ ਲਿਆ।
ਰੋਟੀ ਪਾਣੀ ਖਾ ਲਿਆ?
ਹੁਣ ਇਹ ਘੰਟਾ ਸੌਂਗੀ ਫੇਰ ਸਹੀ।
ਇੱਕ ਗੱਲ ਹੋਰ ਹੈ, ਪਾਣੀ ਖਾਇਆ ਨਹੀਂ ਜਾਂਦਾ ਹੁੰਦਾ, ਪਾਣੀ ਪੀਤਾ ਜਾਂਦਾ ਹੁੰਦਾ। You are correct on the village on the.
Very good ਜੀ, ਵੈਰੀ ਗੁੱਡ। ਕਿਆ ਇੰਗਲਿਸ਼ ਆ, ਇੰਗਲਿਸ਼, ਇੰਗਲਿਸ਼।
ਵੈਰੀ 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 ਘੈਂਟ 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 ਇੰਗਲਿਸ਼।
ਇੱਧਰ ਇੱਧਰ ਉਹ ਮਸਾਲਾ ਲਾਈ ਜਾਂਦੇ ਨੇ।
ਮਸੂਰੀ ਕਿੱਥੋਂ ਆ ਗਈ ਸੀ ਵਿੱਚ?
ਹੂੰ ਹੂੰ।
ਕਰਵਾਉਣੇ ਆ, ਕਰਵਾਉਣੇ ਆ ਵੀਰੇ। ਤੇ ਆਹ ਸਾਡੇ ਭੈਣ ਜੀ ਨੇ, ਬਹੁਤ ਸਤਿਕਾਰਯੋਗ ਨੇ। ਤੇ ਸਤਿ ਸ਼੍ਰੀ ਅਕਾਲ ਵੀਰੇ। ਤੇ ਹੋਰ ਠੀਕ ਹੋ ਭੈਣ ਜੀ?
ਠੀਕ ਠਾਕ, ਵਧੀਆ ਵੀ।
ਹਾਂ, ਸਿਹਤ ਠੀਕ ਰਹਿੰਦੀ ਹੈ ਭੈਣ ਜੀ?
ਵਧੀਆ ਜੀ, ਹਾਂਜੀ।
ਹਾਂ, ਤੇ ਕੁਝ ਕਹਿਣਾ ਚਾਹੋਗੇ ਭੈਣੇ?
ਬਸ ਠੀਕ ਠਾਕ ਜੀ, ਹੋਰ ਤੁਹਾਡਾ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ ਭੈਣੇ, ਬਹੁਤ ਵਧੀਆ ਜੀ।
ਠੀਕ ਹੈ।
ਹਾਂ, ਤੁਹਾਡੇ ਘਰ ਦਾ ਖਾਂਦੇ ਆ ਲੂਣ ਪਾਣੀ ਹੈ?
ਕੋਈ ਗੱਲ ਨਹੀਂ ਜੀ, ਤੁਹਾਡਾ ਆਪਦਾ ਹੱਕ ਦਾ ਖਾਂਦੇ ਹਾਂ ਤੁਸੀਂ।
ਅੱਛਾ, ਠੀਕ ਹੈ ਭੈਣੇ, ਬਹੁਤ ਵਧੀਆ ਬੋਲਿਆ ਨਾ। ਇੱਧਰ ਆ ਬੱਚੀ ਵਿਚਾਰੀ ਆਈ ਹੋਈ ਹੈਗੀ। ਬੇਟੇ, ਹੋ ਗਏ ਪੇਪਰ? ਪਰ ਹੁਣ ਤਾਂ ਛੁੱਟੀਆਂ ਹੋ ਗਈਆਂ ਨਾ। ਠੀਕ ਹੈ, ਠੀਕ ਹੈ। ਤੇ ਸਰ ਫਿਰ ਆਹ ਦੇਖੋ, ਇੱਧਰ ਇਹਨਾਂ ਨੇ ਕੰਮ ਸ਼ੁਰੂ ਕਰਤਾ ਜੀ, ਆਹ ਦੇਖੋ।
ਆਹ ਦੇਖੋ ਜੀ, ਹੁਣ ਬਣ ਜੂਗਾ 10ਵਾਂ ਮਹੀਨਾ। ਬਸ ਜੋ ਖਾ ਲਿਆ 10ਵਾਂ ਚ ਗਿਆ, ਕਦੇ ਕਦੇ ਤਾਂ ਹੀ ਲੱਗਦਾ ਮੇਰਾ 13 ਹੋ ਗਿਆ, ਹੁਣ ਇਹ ਕੰਮ ਉੱਥੇ ਹੀ ਹੋ ਗਿਆ। ਤਾਂ ਫਿਰ ਸਮਝਾਉਣਾ ਪੈਂਦਾ ਭੈਣ ਭਾਈਆਂ ਨੂੰ ਵੀ ਹੋ ਜਾਂਦਾ ਹੁੰਦੀ ਕਿਤੇ।
ਓਵਰ ਟਾਈਮ ਹੋ ਜਾਂਦਾ ਜੀ ਇਹ।
ਹਾਂ, ਓਵਰ ਟਾਈਮ ਲਾਉਣਾ ਪੈਂਦਾ, ਓਵਰ ਟਾਈਮ ਲਾ ਰਹੀ ਹੈ।
ਸਾਡੇ ਅੰਦਰ ਕਰਵਾਉਣੇ ਆ ਤੁਹਾਡੀ ਟੀਮ ਨਾਲ ਮੁਲਾਕਾਤ ਜੀ। ਤੇ ਆਹ ਸਾਡੇ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਠੀਕ ਆ ਬਾਈ।
ਇਹ ਸਾਡੇ ਕੈਮਰਾਮੈਨ ਨੇ ਲਾਡੀ ਬਾਈ, ਐਡੀਟਿੰਗ ਤੇ ਕੈਮਰਾਮੈਨ, ਬਹੁਤ ਸੋਹਣੀ ਐਡੀਟਿੰਗ ਕਰਦੇ ਨੇ ਤੇ ਬਹੁਤ ਸੋਹਣਾ ਸ਼ੂਟ ਮਤਲਬ ਕਰਦੇ ਨੇ।
ਸੂਟ ਪਾਉਂਦੇ ਨੇ ਬਹੁਤ ਸੋਹਣਾ।
ਤੇ ਇਸ ਕਰਕੇ ਵੀ ਉਹ ਬਾਈ ਜੀ ਬੈਠੇ ਨੇ ਨਾਲ ਤੇ ਐਡੀਟਰ ਨੇ ਉਹ ਵੀ। ਹਾਂ, ਤੇ ਆਹ ਬਹੁਤ ਸੋਹਣਾ ਮਤਲਬ ਕਿਰਦਾਰ ਕਰਦੇ ਨੇ ਬਾਈ ਕਰਮਜੀਤ ਜੀ।
ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਹਾਂਜੀ।
ਬਹੁਤ ਸੋਹਣੀ ਐਕਟਿੰਗ ਆ ਬਾਈ ਦੀ ਇਹਦੀ ਬਾਈ ਦੀ।
ਹਾਂ ਹਾਂ, ਤੇ ਆਹ ਦੇਖੋ, ਜਿਹੜਾ ਬੰਦਾ ਕਹਿ ਰਿਹਾ ਨਾ ਵੀ ਐਕਟਿੰਗ, ਐਕਟਰ ਇਹ ਵੀ ਬਹੁਤ ਘੈਂਟ ਹੈ। ਗੱਲ ਕਰ ਵੀ ਇਹ ਸ਼ੂਟ ਕਰਨ ਵਿਚਾਰੇ ਨੂੰ ਟਾਈਮ ਨਹੀਂ ਲੱਗਦਾ।
ਆਪਣੇ ਕੋਲ ਇੰਨੇ ਹੋਰ ਤੁਰ ਲੈਣੇ ਇੱਕ।
ਤੇ ਮੈਂ ਤੁਹਾਡੀ
ਵੀ ਇਹ ਮੁੰਡਾ ਉਹ ਦੇਖ ਲਾ ਉਧਰ, ਕੁੜੀ ਨੂੰ ਕਹੀ ਜਾਂਦਾ ਵੀ ਕੁੜੀ ਬਣ।
ਤੇ ਹੁਣ ਬਾਈ ਜੀ ਆ ਕੈਮਰਾਮੈਨ ਨੂੰ ਮਿਲੋ ਜਿਹੜਾ ਸ਼ੂਟ ਕਰੀ ਜਾਂਦਾ ਜੀ ਬਾਈ। ਆ ਜਾਓ ਬਾਈ ਜੀ, ਆਪਦੀ ਮਾੜੀ ਇੰਟਰੋਡਕਸ਼ਨ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੀਆਂ ਫਿਲਮਾਂ ਦੇਖਦੇ ਹੋ ਨਾ, ਤੇ ਸਾਰਿਆਂ ਦੀ ਮੁਲਾਕਾਤ ਮੈਂ ਕਰਾਈ ਤੁਹਾਡੇ ਨਾਲ, ਤੇ ਤੁਸੀਂ ਸਾਰਿਆਂ ਨੂੰ ਪਿਆਰ ਦਿੰਦੇ ਹੋ ਤੇ ਸਾਰੇ ਸਤਿਕਾਰਯੋਗ ਹੋ ਸਾਡੇ, ਤੇ ਸਾਰੇ ਬਹੁਤ ਵਧੀਆ ਵੀਰੋ। ਤੇ ਇਸ ਤੋਂ ਬਾਅਦ ਅਸੀਂ ਹੁਣ ਸ਼ੂਟਿੰਗ ਤੇ ਚੱਲੇ ਆ, ਲੋਕੇਸ਼ਨ ਤੇ ਪਹੁੰਚਦੇ ਆ ਬਾਈ, ਸਾਰਿਆਂ ਨੇ ਪ੍ਰਸ਼ਾਦੇ ਛਕ ਲਏ।
ਬਾਏ।
ਬਾਏ।